ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਪਹੁੰਚੇ ਹੋਏ ਆਪਾਂ ਘੱਗਰ ਰਤੀਆ ਘੱਗਰ ਰਿਵਰ ਤੇ। ਪਾਣੀ ਤੁਸੀਂ ਵੇਖ ਸਕਦੇ ਹੋ, ਰਤੀਆ ਘੱਗਰ ਪੁਲ ਤੇ ਨੌਂ ਫੁੱਟ ਤੇ ਪਾਣੀ ਹੋ ਚੁੱਕਿਆ। ਪਹਿਲਾਂ ਸੱਤ ਫੁੱਟ ਸੀ ਤੇ ਆਥਣ ਤੱਕ ਨੌਂ ਫੁੱਟ ਕ੍ਰੋਸ ਕਰਨ ਜਾ ਰਿਹਾ। ਵੇਖਦੇ ਹਾਂ ਰਾਤ ਤੱਕ ਸਾਰਾ ਸਿਚੁਏਸ਼ਨ ਪਤਾ ਲੱਗ ਜਾਣੀ ਹੈ ਵੀ ਪਾਣੀ ਵੱਧਦਾ, ਪਰ ਹੁਣ ਪਾਣੀ ਵਧਣ ਦੇ ਜ਼ਿਆਦਾ ਅਸਾਰ ਲੱਗ ਰਹੇ ਨੇ ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ। ਮੀਂਹ ਕਰਕੇ ਤਬਾਹੀ ਹੋਣ ਦੇ ਬਹੁਤ ਵੱਡੇ ਅਸਾਰ ਲੱਗ ਰਹੇ ਨੇ। ਨਾਲ ਦੇ ਖੇਤਾਂ ਦੇ ਵਿੱਚ ਪਾਣੀ ਵੜਨ ਦੇ ਬਹੁਤ ਜ਼ਿਆਦਾ ਸੰਕੇਤ ਦਿਖਾਈ ਦੇ ਰਹੇ ਨੇ। ਆਹ ਤੁਸੀਂ ਵੇਖ ਸਕਦੇ ਹੋ ਘੱਗਰ ਵਾਲਾ ਪੁਲ, ਫਿਲਹਾਲ ਨੌਂ ਫੁੱਟ ਤੇ ਪਾਣੀ ਚੱਲ ਰਿਹਾ ਹੈ। ਲਗਾਤਾਰ ਪਾਣੀ ਪਿੱਛੋਂ ਆ ਰਿਹਾ ਹੈ। ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅੱਜ ਤੋਂ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ ਤੇ ਨਾਲ ਦੇ ਖੇਤ ਸਾਰੇ ਡੁੱਬ ਗਏ ਸੀ, ਪਰ ਹੁਣ ਫਸਲਾਂ ਪੱਕ ਚੁੱਕੀਆਂ ਨੇ, ਇਹਦੇ ਕਰਕੇ ਨੁਕਸਾਨ ਹੋਣ ਦੇ ਬਹੁਤ ਜ਼ਿਆਦਾ ਅਸਾਰ ਲੱਗ ਰਹੇ ਨੇ। ਪਹਿਲਾਂ ਚਲੋ ਉਦੋਂ ਝੋਨਾ ਲੱਗ ਗਿਆ ਸੀ ਤੇ ਹੁਣ ਤਾਂ ਝੋਨਾ ਪੱਕਣ ਤੇ ਆ, ਤੇ ਹੁਣ ਤਾਂ ਕਿਸਾਨ ਕਿਸੇ ਪਾਸੇ ਦਾ ਨਹੀਂ ਰਹਿਣਾ ਜੇਕਰ ਪਾਣੀ ਵੱਧਦਾ ਹੋਰ। ਰਤੀਆ ਘੱਗਰ ਪੁਲ।